Dhulla Bhatti ਬਾਰੇ ਤਾਂ ਤੁਸੀਂ ਸਾਰਿਆਂ ਨੇ ਸੁਣੀ ਹੋਣਾ, ਪੰਜਾਬ ਦੀਆਂ ਲੋਕ ਗੀਤਾਂ 'ਚ, ਲੋਕ ਕਥਾਵਾਂ 'ਚ ਦੁੱਲਾ ਭੱਟੀ ਜੀ ਦਾ ਬੜਾ ਜ਼ਿਕਰ ਮਿਲਦਾ ਹੈ। ਅੱਜ ਅਸੀਂ ਇਹਨਾਂ ਦੇ ਯਾਦਗਾਰ ਤੇ ਪਹੁੰਚੇ ਹੋਏ ਹਾਂ ਲਾਹੌਰ ਦੇ ਮਿਆਣੀ ਸਾਹਿਬ ਕਬਰਸਤਾਨ 'ਚ। ਲਾਹੌਰ ਦਾ ਇਹ ਸਭ ਤੋਂ ਵੱਡਾ ਕਬਰਸਤਾਨ ਹੈ ਤੇ ਇੱਥੇ ਇਹਨਾਂ ਦੇ ਪਰਿਵਾਰ ਬਾਰੇ ਤੁਹਾਨੂੰ ਪਹਿਲਾਂ ਦੱਸਦਾ, ਥੋੜਾ ਜਿਹਾ ਲਿਖਿਆ ਹੋਇਆ। ਜਿਹੜੇ ਦੁੱਲਾ ਭੱਟੀ ਸੀ, ਇਹਨਾਂ ਦੇ ਜਿਹੜੇ ਦਾਦਾ ਜੀ ਸੀ ਸੰਦਲ ਭੱਟੀ, ਤੇ ਉਹਨਾਂ ਤੋਂ ਬਾਅਦ ਫਰੀਦ ਭੱਟੀ, ਤੇ ਉਹਨਾਂ ਤੋਂ ਬਾਅਦ ਹੋਏ ਦੁੱਲਾ ਭੱਟੀ। ਇਹਨਾਂ ਤਿੰਨਾਂ ਨੇ ਤਿੰਨ ਪੀੜ੍ਹੀਆਂ ਤੋਂ ਜਿਹੜੀ ਮੁਗਲ ਹਕੂਮਤ ਸੀ ਉਸ ਟਾਈਮ ਦੀ, ਉਹਦੇ ਖਿਲਾਫ ਲੜੇ ਇਹ, ਤੇ ਉਹਦੇ ਖਿਲਾਫ ਲੜਨ ਕਰਕੇ ਮਤਲਬ ਲੋਕ ਗਾਇਕ ਬਣੇ, ਲੋਕ ਗੀਤ ਵੀ ਇਹਨਾਂ ਨਾਲ ਜੁੜੇ। ਲੋਹੜੀ ਤੇ ਮੇਰੇ ਖਿਆਲ 'ਚ ਆਪਣੇ
ਜਿਵੇਂ ਆਪਾਂ ਲੋਹੜੀ ਤੇ ਅਕਸਰ ਹੀ ਗਾਉਂਦੇ ਆ, ਸੁੰਦਰ ਮੁੰਦਰੀਏ ਤੇਰਾ ਕੌਣ ਵਿਚਾਰਾ ਹੋ ਦੁੱਲਾ ਭੱਟੀ ਵਾਲਾ ਹੋ, ਕਿਉਂਕਿ ਉਦੋਂ ਮੁਗਲ ਹਕੂਮਤ ਦਾ ਇੰਨਾ ਜ਼ਿਆਦਾ ਜ਼ੋਰ ਸੀ, ਜਿਹੜੀ ਕੁੜੀ ਮਤਲਬ ਉਹਨਾਂ ਨੂੰ ਵਧੀਆ ਲੱਗਦੀ, ਪਸੰਦ ਆਉਂਦੀ ਸੀ, ਉਹ ਮਤਲਬ ਚੱਕ ਕੇ ਲੈ ਜਾਂਦੇ ਸੀ ਤੇ ਉਦੋਂ ਧੀਆਂ ਦੀ ਜਿਹੜੀ ਇੱਜ਼ਤਾਂ ਦੀ ਰਾਖੀ ਸੀਗੀ ਉਹ ਕਰਦੇ ਹੁੰਦੇ ਸੀ।
ਹੂੰ ਤਾਂ ਕਰਕੇ ਉਹ ਮਤਲਬ ਲੋਕ ਗੀਤ ਜੁੜਿਆ ਇਹ ਵੀ ਦੁੱਲਾ ਭੱਟੀ ਆ ਜਿਹੜਾ ਉਹ ਰਾਖੀ ਕਰੂਗਾ। ਤੇ ਲਾਹੌਰ ਦੇ ਲੰਡਾ ਬਾਜ਼ਾਰ ਦੇ ਵਿੱਚ ਸ਼ਰੇਆਮ ਇਹਨਾਂ ਨੂੰ ਫਾਂਸੀ ਦੇ ਦਿੱਤੀ ਗਈ ਸੀ। ਉਹਦਾ ਕਾਰਨ ਇਹ ਸੀ ਕਿਉਂਕਿ ਬਗਾਵਤ ਇਹਨਾਂ ਨੇ ਕੀਤੀ ਸੀ ਇੱਕ ਐਡੀ ਵੱਡੀ ਹਕੂਮਤ ਦੇ ਖਿਲਾਫ। ਇਹ ਜਿਵੇਂ ਤੁਹਾਨੂੰ ਦੱਸਿਆ, ਇਹਨਾਂ ਦੇ ਦਾਦਾ ਜੀ ਸੰਦਲ ਭੱਟੀ, ਉਹਨਾਂ ਨੇ ਵੀ ਪਹਿਲਾਂ ਬਗਾਵਤ ਕੀਤੀ ਸੀਗੀ। ਤੇ ਲੋਕ ਨਾਇਕ ਉਹੀ ਬਣਦੇ ਹੁੰਦੇ ਆ, ਸੂਰਬੀਰ ਯੋਧੇ ਉਹੀ ਬਣਦੇ ਹੁੰਦੇ ਆ ਜਿਹੜੇ ਐਡੀਆਂ ਐਡੀਆਂ ਹਕੂਮਤਾਂ ਦੇ ਨਾਲ ਟੱਕਰਾਂ ਲੈਂਦੇ ਆ। ਤੇ ਲਾਹੌਰ ਦੇ ਕਬਰਸਤਾਨ 'ਚ ਤੁਸੀਂ ਇਹਨਾਂ ਦੀ ਯਾਦਗਾਰ ਤੇ ਆ ਕੇ ਤੇ ਇਹ ਸਾਰਾ ਕੁਝ ਦੇਖ ਸਕਦੇ ਹੋ।